ਆ ਰੋਭਾ ਭਾਬੀ ਹਾਂਜੀ ਹੋ ਭਾਬੀ ਨਹੀਂ ਭਾਬੀ ਤੇਰਾ ਰੰਗ ਗੁਲਾਬੀ ਤੇਰਾ ਦਿਓਰ ਸ਼ਰਾਬੀ ਗੱਲ ਸੁਣ ਭਾਬੀ ਅੱਛਾ ਬੱਲਾ ਬੜੀਆਂ ਮਾਰੀਆਂ ਨੇ ਵੀਰ ਸੀਗੇ ਲੈ ਹੱਪਾ ਪੀ ਪੀ ਕੇ ਖਾਲੀ ਕਰ ਦਿਆਂਗੇ ਠੇਕੇ ਖਾਲੀ ਕਰ ਦਿਆਂਗੇ ਠੇਕੇ ਕਿਉਂਕਿ ਤੇਰੀ ਦਰਾਣੀ ਉੱਠ ਗਈ ਪੀ ਕੇ ਤੇ ਯਾਰ ਉੱਠ ਗਿਆ ਠੇਕੇ ਤੇ ਤਾਂ ਹੀ ਆ ਗਈ ਭਾਬੀ ਦੀ ਯਾਦ ਤੇ ਤੈਨੂੰ ਲਾ ਲਿਆ ਫੋਨ ਹੋਰ ਸੁਣਾ ਭਾਬੀ ਪੋਰਟਸ ਆ ਰਹੇ ਸਿੱਖ ਹੈ ਦੱਸ ਤੁਮ ਦਾਰੂ ਕੀ ਜਦੋਂ ਦਰਾਨੀ ਚੇਕੀ ਗਈ ਉਦੋਂ ਹੀ ਹਾ ਬਿਕੀ ਮੈਂ ਹੁੰਦੀ ਆ ਤੈਨੂੰ ਦੱਸੋ ਵਾ ਬੰਦੇ ਨੂੰ ਨਾ ਜਦੋਂ ਭੁੱਖ ਲੱਗਦੀ ਹੈ ਜਦੋਂ ਭੁੱਖ ਲੱਗਦੀ ਹੈ ਤੇ ਬੰਦੇ ਨੂੰ ਉਦੋਂ ਹੀ ਪਤਾ ਲੱਗਦਾ ਵੀ ਮੈਂ ਰੋਟੀ ਖਾਣੀ ਹੈ ਕਿ ਮੈਂ ਪਰੌਂਠਾ ਖਾਣਾ ਹੈ ਕਿ ਮੈਂ ਮੂੰਗੀ ਦਾਲ ਖਾਣੀ ਹੈ ਕਿ ਚਿਕਨ ਬਰੀਆਨੀ ਖਾਣੀ ਹੈ ਅੱਛਾ ਹਾਂ ਸਾਈ ਜੱਲਾ ਤੁਹਾਨੂੰ ਕੀ ਖਾਣਾ ਹੈ ਤੁਸੀਂ ਹੁਣ ਮੈਂ ਹੁਣ ਪੈਗ ਮੇਰਾ ਲੱਗੇ ਹੋਇਆ ਤੇ ਮੈਂ ਤਾਂ ਲੈਗ ਪੀਸ ਖਾਣੀ ਬਾਬੇ ਹੋਰ ਮੈਨੂੰ ਲੱਗਦਾ ਥੋੜਾ ਤੱਕਸ ਵੀ ਨਹੀਂ ਖਾਤਾ ਜਾਣਾਗਾ ਕਿਉਂ ਨਹੀਂ ਖਾਦਾ ਜਾਣਾ ਮੈਥੋਂ ਲੱਗਦਾ ਐਨੀ ਤੇ दारू ਪੀ ਰੱਖੀ ਐ ਤੁਸੀਂ ਲੈ दारू ਪੀਤੀ ਐ ਤਾਂ ਫੇਰ ਕੀ ਹੋ ਗਿਆ दारू ਪੀਤੀ ਐ ਤਾਂ ਦੱਸ दारू ਪੀ ਕੇ ਵਧੀਆ ਹੁੰਦਾ ਕੰਮ ਬੰਦਾ ਸਰੂਰ ਜਾ ਬਣਿਆ ਰਹਿੰਦਾ ਵਧੀਆ ਕੋਈ ਚੀ ਨਹੀਂ ਹੁੰਦਾਗਾ ਹੁੰਦਾ ਕਿਉਂ ਨਹੀਂ ਆ ਮਰੀ ਜਾਂਦੀ ਫੱਗੂ ਜੀ ਨਹੀਂ ਹੁਣ ਵੈਰਾਕ ਆਕੇ ਆਕੇ ਪੈ ਜੂਂ ਆਇਸੀ ਮੇਰੇ ਨਾਲ ਸੌਂ ਜੂਂ ਤੈਨੂੰ ਜਾਗ ਨਹੀਂ ਆਉਣੀ ਕੋਸ਼ ਨਹੀਂ ਸੌਂ ਜੂਂ ਬੰਦਾ ਆਣਾ ਕਿ ਤੇਰੇ ਸੌਉਣੀ ਐ ਤੂੰ ਸਾਰਾ ਦਿਨ ਬਾਈ ਨਾਲ ਪਈ ਰਹਿਨੀ ਐ ਮੈਂ ਕਰਦੀ ਆ ਮੇਰੇ ਨਾਲ ਮੈਨੂੰ ਨਾ ਮੈਂ ਸੱਚ ਸੱਚ ਪੁੱਛਾ ਫੇਰ ਆਕੇ ਪੀਤਾ ਬੋਲਦਾ ਠੀਕ ਆ ਨਾ ਇਹ ਇਹਦੀ ਦੇਖ ਮਸ ਸੂਫੀ ਵੀ ਪੜੇ ਮਨੋ ਜਥੇ ਮਰਜ਼ੀ ਖੜਾ ਦੇ ਠੀਕ ਆ ਮੈਂ ਉਹਨਾਂ ਨੂੰ ਉਨਾ ਹੀ ਪਿਆਰ ਕਰਦਾ ਠੀਕ ਹੈ ਨਾ ਤੈਨੂੰ ਨਾ ਜਿੱਦੇ 22 ਤੇ ਟਕਾ ਕੇ ਤੇ ਨਾਲ ਉਹ ਕਰ ਲੈ ਸਰਵਿਸ ਜੀ ਮੈਨੂੰ ਫੋਨ ਹੀ ਨਹੀਂ ਕਰਦੀ ਮਰਗਣੀ ਝਾਕਦੀ ਨਹੀਂ ਤੁਸੀਂ ਵੀ ਤਾਂ ਨਹੀਂ ਕਰਦੇ ਹੋ ਕੀ ਕਰਦਾ ਦੱਸ ਮੈਂ ਮੈਂ ਉਹਨਾਂ ਉਹ ਮੇਰਾ ਨਹੀਂ ਤੁਹਾਨੂੰ ਖੁਸ਼ ਕਰ ਦਿੰਦੀ ਉਦੋਂ ਤੁਸੀਂ ਵੀ ਨਹੀਂ ਜਾਕਦੇ ਕਰ ਦਿੰਦੀ ਕੀ ਖੁਸ਼ ਕਰਦੇ ਦਰਾਣੀ ਖੁਸ਼ ਕਰਦੀ ਹੁੰਦੀ ਆਪਾਂ ਤੇਰੇ ਨਾਲ ਮੈਂ ਸੈਟਿੰਗ ਬੰਦਾ ਦੱਸ ਮਰੀ ਗੱਲ ਨਾਲ ਪਿਆਰ ਕਰਦੇ ਹੋ ਇਹ ਸੰਗਤਲਾ ਲੈਨਨ ਆਨ ਨੇ ਮੇਰਾ ਹਾਂ ਨੇ ਲੈਨ ਤਪੀ ਹੈ ਹਾਂ ਹੁਣ ਗੱਲਾਂ ਮਾਰੀ ਇਹਨੇ ਵਾਲਿਆਂ ਪੀ ਕੇ ਤੁਸੀਂ ਪੀ ਕੇ ਦੇਖੋ ਭਾਬੀ ਗੱਲ ਮੇਰੀ ਗੱਲ ਸੁਣ ਪਹਿਲਾਂ ਤਾਂ ਭਾਬੀ ਹੋਵੇ ਜਾਂ ਸਾਲੀ ਹੋਵੇ ਸਾਲੀ ਅੱਧੀ ਘਰ ਵਾਲੀ ਹੁੰਦੀ ਹੈ ਤੇ ਭਾਬੀ ਨਾ ਭਾਬੀ ਭਾਬੀ ਪੂਰੀ ਘਰ ਵਾਲੀ ਬਣ ਲੱਗਦੀ ਹੈ ਪੂਰੀ ਦੀ ਪੂਰੀ ਘਰਾਂ ਦੀ ਮੈਂ ਤਾਂ ਬਣੀ ਸੀਗੀ ਥੋੜੀ ਪੂਰੀ ਘਰ ਵਾਲੀ ਆ ਹੁੰਦੇ ਸੀ ਦਿੱਕਿਰਤਿਆ ਮੈਨੂੰ ਕਿਉਂ ਨਹੀਂ ਮੈਂ ਤਾਂ ਭਾਬੀ ਮੈਂ ਨਹੀਂ ਪਿੱਛੇ ਬੁਚ ਰੱਖਿਆ ਉਹ ਮਰੀ ਜੰਨੀ ਦਾਸਾਂ ਮੈਂ ਤਾਂ ਮੋੜ ਸਾਰੇ ਪਰਿਵਾਰ ਦੇ ਤੇ ਰਹੀ ਹਾਂ ਮਾਸੇ ਲੱਡੂ ਆਉਂਦਾ ਸੀ ਮੇਰਾ ਤੇ ਮੇਰਾ ਆਉਂਦਾ ਸੀ ਤਾਂ ਹੁਣ ਮੈਂ ਮੈਂ ਇੱਥੇ ਮਰੀ ਜਾਂ ਨਾ ਖਬੀ ਜਾਂ ਨਾ ਤੈਨੂੰ ਫੋਨ ਤੈਨੂੰ ਮੈਂ ਲਾਇਆ ਮੈਨੂੰ ਇਹ ਸੀ ਮੈਨੂੰ ਮੇਰੀ ਭਾਬੀ ਮੇਰੀ ਗੱਲ ਸੁਣ ਲੈ ਮੇਰੀ ਤੂੰ ਦੱਸ ਫੇਰ ਪਾਕੇ ਵੀ ਦੌਰ ਪੀ ਕੇ ਕਲੇਜ ਕਰਦਾ ਮੈ ਮੈਨੂੰ ਇਹ ਤੇਰੇ ਤੇ ਪੂਰਾ ਯਕੀਨ ਸੀ ਠੀਕ ਹੈ ਵੀ ਮੈਂ ਗਿਆ ਉਹਦੀ ਦਰਾਨੀ ਗਈ ਹੈ ਤੇ ਵੀ ਮੈਨੂੰ ਤਾਂ ਫੋਨ ਕਰਾਂਗੇ ਵੀ ਦਿਉਰਾ ਅੱਜ ਆਪਾਂ ਕਰੀਏ ਕੁਝ ਅੱਜ ਕਰ ਦੇ ਮੈਨੂੰ ਰਾਜੀ ਦਰਾਨੀ ਗਈ ਨੂੰ ਦੋ ਦਿਨ ਹੋ ਗਏ ਤੇ ਚੱਲੋ ਕੋਈ ਨਹੀਂ ਇੱਕ ਰਾਤ ਨੂੰ ਆ ਆ ਜੱਲ ਕੇ ਇੱਕ ਰਾਤ ਨੂੰ ਠੀਕ ਹੈ मैंने तो तेरा होर मैं तो नुस्खा हर कर दिया कि फिर जाऊंगी तो सीधी तो ना सवाई देगी जरा कुछ तो फिर खाना है आज तो फिर ਭਾਬੀ ਮੇਰਾ ਨਾਜ ਬਾੜਾ ਜੀ ਕਰਿਆਦਾ ਭਾਬੀ ਹੋਈ ਭਾਬੀ ਤੇ ਤੇਰਾ ਦੌਰ ਹੋ ਗਿਆ ਸ਼ਰਾਬੀ ਐ ਭਾਬੀ ਇਹ ਤੇਰਾ ਰੰਗ ਗਲਾਬੀ ਤੇਰਾ ਸਾਰਾ ਕੁਛ ਹੀ ਗਲਾਬੀ ਹੂੰ ਸੁਖੀ ਨਾ ਮਾਰੋ ਮਿੱਠੇ ਬੱਚੇ ਭਾਬੀ ਕਿਉਂ ਨਾ ਮਾਰਾਂ ਮਿੱਠੇ ਬੱਚੇ ਭਾਬੀ ਹੂੰ ਮੇਰੇ ਕੰਮ ਫਸਤਰੋਣਾ ਦੂਜੀ ਹੋਣਾ ਹੀ ਆ ਤੇ ਮੈਨੂੰ ਪਤਾ ਹੈ ਮਨਾ ਕਰੂੰਗੀ ਭਾਬੀ ਅੱਜ ਕੋਸ਼ਿਸ਼ ਨਹੀਂ ਮਨਾ ਮਨਾ ਦਾਂ ਤੇ ਪਰ ਚੱਕਰੇ ਹੈ ਕਿ ਤੋ ਨਾ ਗੱਲ ਮੰਨਦੀ ਨਹੀਂ ਮੇਰੀ ਹੁਣ ਬੰਦੇ ਦਾ ਜੀ ਅੱਜ ਕਰੀ ਜਾਂਦਾ ਹੋਵੇ ਤੇਰਾ ਸਿਸਟਮ ਨਾਲ ਦੂਜਾ ਹੀ ਹੈ ਤੇਰਾ ਤੂੰ ਵੀ ਬਲੀਂ ਦੇ ਜੇ ਕਰਦਾ ਤਾਂ ਦੇ ਦੂੰਗੀ ਮੈਂ ਠੀਕ ਹੈ ਆ ਦੇ ਵਿਆਹ ਤੇ ਰਾਤ ਨੂੰ ਹੂੰ ਹੂੰ ਬਾਈ ਕਰੇ ਹੈਗੀ ਬਾਈ ਕਰੇ ਹੈ ਨਹੀਂਗਾ अच्छा तो फिर किथे है भाई भाई तेरा ਅਗਰਾਤ ਨੂੰ ਪਾਣੀ ਲਾਊਗਾ ਹਏ ਬਾਬੇ ਗੇ ਇਗਰੇ ਮਨ ਨਗਰੇ ਮੈਨਾਂ ਪਾਣੀ ਲਵਾ ਦੇ ਮੈਂ ਤੰਦਰ ਲੱਗਦਾ ਨੂੰ ਪਾਣੀ ਹਾਂ ਮੈਂ ਤਾਂ ਘੂਟੂ ਹੀ ਰੱਖਦੀ ਮੇਰੇ ਮੈਥੋਂ ਨਹੀਂ ਪਾਣੀ ਪੁਣੀ ਚ ਲੱਗਦਾ ਅੱਜ ਹਾਂ ਤੈਨੂੰ ਤੈਨੂੰ ਫੋਨ ਕਰੇ ਨਾ ਤੂੰ ਜਾਈ ਮੈਂ ਚਿੰਗੂ ਕਿ ਬਰਸਾਤ ਤੇ ਆ ਗਈ ਹੋ ਰਹੇ ਹੈ 12 ਵਜੇ ਆ ਜੂਗਾ ਤੇ ਫਿਰ ਮੈਂ ਸਾਰੀ ਜੋ ਆਖ ਰੂ ਸਵਾਦ ਨਹੀਂ ਟਾਇਮ ਨਾਲ ਠੀਕ ਹੈ। ਨਾ ਪਹੂਆ ਕੇ ਪਿਆ ਮੇਰੇ ਕੋਲ ਮੈਂ ਠੋਕ ਲਾਂ ਤੇ ਮੈਂ ਭਾਬੀ ਆਉਣਾ ਤਿਆਰ ਰੱਖੀਂ ਉਹਨਾਂ ਮੈਂ। ਫੋਨਾਂ ਤੇ ਹੀ ਘੇਰ ਤੂੰ। ਮੈਂ ਸੌਂਦਾ ਹਾਂ ਤੂੰ ਮੁੰਨ ਕੇ ਤਿਆਰ ਰੱਖੀਂ ਭਾਬੀ। ਹਾਂ ਜੀ ਠੀਕ ਹੈ। ਆ ਠੀਕ ਹੈ ਭਾਬੀ।